ਉਹਨਾਂ 'ਚ ਤਾਂ ਮੈਨੂੰ ਇਹਨੇ ਕੰਮ ਦਵਾਇਆ ਸੁਫਨਾ ਫਿਲਮ 'ਚ।
ਅੱਛਾ ਜੀ।
ਕਾਕੇ ਨੇ, ਕਾਕਾ ਕੌਂਤੀ ਨਹੀਂ ਸੀ ਆਪਣੇ ਮਾਨਸਾ ਦੇ ਹੀ, ਹਾਂ।
ਹਾਂਜੀ ਹਾਂਜੀ।
ਤੇ ਜਗਦੀਪ ਨੂੰ ਬਸ ਮੇਰਾ ਕੰਮ ਪਸੰਦ ਆਇਆ। ਤੇ ਫਿਰ ਉਹਨਾਂ ਨੇ ਜਿੰਨੀਆਂ ਵੀ 7-8 ਫਿਲਮਾਂ ਬਣਾਈਆਂ ਉਸ ਤੋਂ ਬਾਅਦ ਸਾਰੀਆਂ 'ਚ ਕੰਮ ਦਿੱਤਾ। ਕਰਦੇ ਵੀ ਮੇਰਾ ਬਹੁਤ ਨੇ ਉਹ। ਜਗਦੀਪ ਸਿੱਧੂ ਦੇ ਕੰਮ ਫਿੱਟ ਆਇਆ, ਪਸੰਦ ਆਇਆ, ਉਹਨਾਂ ਨੇ ਮੈਨੂੰ ਲੇਖ 'ਚ ਦਿੱਤਾ। ਉਹ ਲੇਖ ਫਿਲਮ ਨੇ ਤਾਂ ਲੇਖ ਹੀ ਜਗਾ ਤੇ।
ਲੇਖ ਵਾਲਾ ਤੁਹਾਡਾ ਕਿਰਦਾਰ ਇੰਨਾ ਸੋਹਣਾ ਸੀ, ਇੰਨਾ ਇੰਟਰਸਟਿੰਗ। ਜਦ ਤੁਸੀਂ ਜਾਂਦੇ ਹੋ ਨਾ ਉਹ ਕੋਠੇ ਉੱਤੇ ਦੀ ਉਹ ਦੇਖਦੇ ਹੋ ਤੇ ਆਪ ਜਿਹੜਾ ਤੁਹਾਡਾ ਮੁੰਡਾ ਹੁੰਦਾ ਉਹਨੂੰ ਕਹਿੰਦੇ ਹੋ ਵੀ ਤੂੰ ਵੀ ਕੁਛ ਸਿੱਖ ਲੈ।
ਸਿੱਖ ਲਾ। ਇੱਕ ਉਹ ਜਿਹੜਾ ਉਹ ਵਾਲਾ ਚੱਲਿਆ ਗਰਲ ਫਰੈਂਡ ਵਾਲਾ।
ਹਾਂ, ਉਹ
ਉਹ ਹੁਣ ਨਾ ਤਾਂ ਮੇਰੇ ਨਾਲ ਵੀ ਮੁੰਡੇ ਖੁੰਡੇ ਫੋਟੋਆਂ ਖਿਚਾ ਦੇਣਾ, ਕਹਿੰਦੇ ਬੇਬੇ ਉਹ ਬੋਲ ਕੇ ਸੁਣਾ ਦੇ, ਬੋਲੇ ਹੀ ਵਾਲਾ ਸੋਹਣਾ ਤੁਸੀਂ।
ਤੁਸੀਂ ਫਿਰ ਇੱਕ ਵਾਰੀ ਉਹ ਸਾਨੂੰ ਵੀ ਬੋਲ ਕੇ ਸੁਣਾਓ।
ਵੇ ਤੇਰੀ ਇਹ ਫਰੈਂਡ ਹੈ ਕਿ ਗਰਲ ਫਰੈਂਡ ਹੈ?
ਨਹੀਂ, ਉਹ ਕਿਰਦਾਰ ਤੁਹਾਡਾ ਸੱਚੀ ਬਹੁਤ
ਬਹੁਤ ਸੋਹਣਾ ਸੀ, ਬਹੁਤ ਸੋਹਣਾ ਸੀ। ਮੈਂ ਤਾਂ ਆਪ ਜਗਦੀਪ ਨੂੰ ਹੱਸਣ ਲੱਗ ਜਾਂਦੀ, ਮੈਂ ਕਿਹਾ ਲੇਖ ਨੇ ਮੇਰੇ ਲੇਖ ਜਗਾ ਤੇ।
ਉਹ ਫਿਲਮ ਸਾਰੀ ਵੀ ਬਹੁਤ ਸੋਹਣੀ ਸੀ ਤੇ ਤੁਹਾਡਾ ਕਿਰਦਾਰ ਵੀ ਬਹੁਤ, ਬੂਹੇ ਬਾਰੀਆਂ 'ਚ ਵੀ ਮੈਨੂੰ ਤੁਹਾਡਾ ਕਿਰਦਾਰ ਬਹੁਤ ਸੋਹਣਾ ਲੱਗਿਆ ਸੀ।
ਸੋਹਣਾ।